ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਆਪਣਾ ਇੱਕ ਅਨੁਭਵ ਜਿਹਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਅਕਸਰ ਘਰਾਂ 'ਚ ਦੇਖੀਦਾ ਕਿ ਜੇ ਘਰ ਦੇ ਵਿੱਚ ਧੀ ਦਾ ਮੂੰਹ ਲਟਕਿਆ ਹੋਵੇ ਜਾਂ ਕਿਤੇ ਫੋਨ ਤੇ ਢਿੱਲੀ ਆਵਾਜ਼ ਸੁਣਨ ਨੂੰ ਮਿਲ ਜਾਏ ਤੇ ਅਸੀਂ ਇੱਕਦਮ ਪਰੇਸ਼ਾਨ ਹੋ ਜਾਂਦੇ ਹਾਂ। ਓਨੀ ਦੇਰ ਚੈਨ ਨਹੀਂ ਮਿਲਦਾ ਜਿੰਨੀ ਦੇਰ ਉਸ ਦੀ ਪਰੇਸ਼ਾਨੀ ਦਾ ਹੱਲ ਨਹੀਂ ਮਿਲ ਜਾਂਦਾ। ਪਰ ਕਦੀ ਅਸੀਂ ਇਹ ਨਹੀਂ ਸੋਚਿਆ ਵੀ ਜਿਹੜੀ ਧੀਆਂ ਵਰਗੀ ਨੂੰਹ ਸਾਡੇ ਘਰ ਦੇ ਵਿੱਚ ਸਾਰਾ ਦਿਨ ਕੰਮ ਕਰਦੀ ਹੈ, ਸਾਡਾ ਸਾਰਾ ਧਿਆਨ ਰੱਖਦੀ ਹੈ, ਜੇ ਉਹ ਕਦੀ ਚੁੱਪ ਹੈ, ਜੇ ਉਹ ਕਦੀ ਉਦਾਸ ਹੈ, ਜੇ ਕਦੀ ਉਹਦੀ ਆਵਾਜ਼ ਢਿੱਲੀ ਹੈ, ਜੇ ਉਹ ਗੁੰਮਸੁੰਮ ਹੋ ਕੇ ਤੁਰੀ ਫਿਰਦੀ ਹੈ, ਤੇ ਉਸ ਨੂੰ ਵੀ ਕੋਈ ਤਕਲੀਫ ਹੋ ਸਕਦੀ। ਅਸੀਂ ਇਹਦੇ ਬਾਰੇ ਕਦੀ ਧਿਆਨ ਹੀ ਨਹੀਂ ਦਿੱਤਾ। ਪਰ ਇੱਕ ਵਾਰੀ ਪੁੱਛ ਕੇ ਤਾਂ ਦੇਖੋ, ਤੁਹਾਡੇ ਕੁਝ ਬੋਲੇ ਹੋਏ ਸ਼ਬਦ ਉਸ ਨੂੰ ਇੰਨਾ ਚੈਨ ਦੇਣਗੇ, ਇੰਨਾ ਸਕੂਨ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਕੂਨ ਤੁਹਾਨੂੰ ਸੂਦ ਸਮੇਤ ਵਾਪਸ ਕਰੇਗੀ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਜਦੋਂ ਅਸੀਂ ਕਹਿੰਦੇ ਕਿ ਨੂੰਹਾਂ ਸਾਡਾ ਬੁਢਾਪੇ ਦਾ ਸਹਾਰਾ ਨਹੀਂ ਬਣਦੀਆਂ, ਉਹ ਇਸੇ ਕਰਕੇ ਨਹੀਂ ਬਣਦੀਆਂ ਜਦੋਂ ਅਸੀਂ ਜਵਾਨੀ ਦੇ ਵਿੱਚ ਉਹਨਾਂ ਨੂੰ ਉਹ ਸਹਾਰਾ ਨਹੀਂ ਬਣ ਕੇ ਦਿਖਾਉਂਦੇ ਜਿਹੜੀ ਸਾਨੂੰ ਬਣਨ ਦੀ ਲੋੜ ਹੈ। ਜਦੋਂ ਅਸੀਂ ਧੀ ਤੇ ਪੁੱਤਰ ਦੇ ਵਿੱਚ ਤੇ ਧੀ ਤੇ ਨੂੰਹ ਦੇ ਵਿੱਚ ਫਰਕ ਕਰਨਾ ਸ਼ੁਰੂ ਕਰ ਦਿੱਤਾ, ਉਸ ਦਿਨ ਇਹ ਸਮੱਸਿਆ ਕ੍ਰੀਏਟ ਹੋਣਗੀਆਂ। ਪਰ ਜਿਸ ਦਿਨ ਅਸੀਂ ਧੀ ਤੇ ਨੂੰਹ ਨੂੰ ਬਰਾਬਰ ਦਾ ਦਰਜਾ ਦੇ ਦਿੱਤਾ, ਤੇ ਅਸੀਂ ਵੀ ਸੱਸ ਦੀ ਥਾਂ ਉਸ ਦੀ ਮਾਂ ਬਣ ਜਾਵਾਂਗੇ। ਤੇ ਜੇ ਅਸੀਂ ਮਾਵਾਂ ਧੀਆਂ ਬਣ ਕੇ ਰਹਿਣਾ ਚਾਹੁੰਦੇ ਹਾਂ, ਤੇ ਆਪਣੀ ਨੂੰਹ ਦੀ ਢਿੱਲੀ ਆਵਾਜ਼ ਦਾ ਵੀ ਜ਼ਰੂਰ ਧਿਆਨ ਰੱਖਿਆ ਕਰੋ। ਧੰਨਵਾਦ।